Moving through the lush green fields, wind swirls as we travel from the city to Chogawan Sadpur in Amritsar district. Punjab, known as the breadbasket of India, has long been defined by wheat and rice. But these crops come at a cost: dwindling groundwater, chemical dependency, and economic stagnation for small farmers. Today, we visit three former teachers who have turned to farming, not just to sustain themselves, but to redefine agriculture in Punjab. A simple yet inviting farm entrance, marked by a rustic sign.
ਆਪਾਂ ਹੁਣ ਕਿੱਥੇ ਜਾ ਰਹੇ ਹਾਂ?
ਅਸੀਂ ਮੱਝ ਹਲਦੀ ਪ੍ਰੋਸੈਸਿੰਗ ਪਲਾਂਟ ਤੇ ਜਾ ਰਹੇ ਹਾਂ ਜੀ, ਫਾਰਮ ਹਾਊਸ ਤੇ।
ਖੇਤ ਕਿਹੜੇ ਨੇ?
ਖੇਤ ਇਹ ਹਲਦੀ ਕੱਟੀ ਹੋਈ ਉਤੋਂ ਜੀ, ਪੱਤੇ ਵੱਢੇ ਆ।
ਹਾਂਜੀ।
ਇਹਦੇ ਥੱਲੇ ਉਧਰ ਪਟਾਈ ਅੱਗੇ ਚੱਲ ਰਹੀ ਆ।
ਹਾਂਜੀ।
ਤੇ ਲੇਬਰ ਕਰ ਰਹੀ ਕੰਮ।
A large field stretches before us.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Workers turn rich earth with their hands. A golden farmland, producing turmeric, chemical free honey, jaggery, vinegar, and other kitchen ingredients and food. Meet Yadvinder Singh and his parents, Sukhjinder Kaur and Karamjeet Singh, who left their chalk and blackboards behind to take up a new lesson, one in sustainable farming.
ਹੈਗੀ ਹੈ ਜੀ, ਅਸੀਂ ਕਨਵੈਨਸ਼ਨਲੀ ਚੱਕਰ ਤੋੜ
The family working together in their turmeric field tells a story of dedication.
ਕੋਈ ਤੁਹਾਡਾ ਕੀ ਰੋਲ ਸੀ ਅਦਾ ਕੀਤਾ? ਪਹਿਲਾਂ ਲੈ ਕੇ ਜਾਂਦੇ ਹੁੰਦੇ ਸੀ ਮੇਲਿਆਂ ਤੇ ਤੁਹਾਨੂੰ?
ਜਦੋਂ ਇਹਨਾਂ ਨੂੰ ਹਲਦੀ ਦਾ ਹੁੰਗਾਰਾ ਮਿਲਿਆ, ਫਿਰ ਇਹਨਾਂ ਨੇ ਜਦੋਂ ਕੰਮ ਸ਼ੁਰੂ ਕੀਤਾ, ਫਿਰ ਮੈਨੂੰ ਨਾਲ ਤੇ ਸਾਥ ਦੇਣਾ ਚਾਹੀਦਾ ਸੀ ਤੇ ਮੈਂ ਨਾਲ ਸਾਰਾ ਕੰਮ ਕਰਾਉਂਦੀ ਰਹੀ। ਹਲਦੀ ਦਾ ਜਦੋਂ ਪੈਕ ਕਰਕੇ ਖਾਣੀ ਹੈ ਲੁਧਿਆਣੇ, ਉਹ ਵੀ ਮੈਂ ਰਾਤ ਨਾਲ ਇਹਨਾਂ ਦੇ ਸਾਰਾ ਕੰਮ ਕੰਮ।
ਪਰ ਸ਼ੁਰੂਆਤ ਤੁਹਾਡੇ ਤੋਂ ਹੋਈ ਸੀ, ਤੁਸੀਂ ਮੰਨਣਾ ਚਾਹੁੰਦੇ ਹੋ?
ਹਾਂਜੀ, ਮੈਂ ਰਿਟਾਇਰ ਹੋ ਗਈ ਸੀ ਤੇ ਇਹ ਅਜੇ ਜਾਂਦੇ, ਇਸ ਕਰਕੇ ਫਿਰ ਮੈਨੂੰ ਨਾਲ ਜਾਣਾ ਪੈਂਦਾ।
The family could have stayed in the comfort of their secured, pensionable jobs, but they chose to return to farming. They knew they had to do it differently.
ਤੁਹਾਡੀ ਕਨੈਕਸ਼ਨ ਖੇਤੀ ਨਾਲ ਕੀ ਹੈ, ਕਿਸਾਨੀ ਨਾਲ ਕੀ ਹੈ?
ਜੰਮੇ ਕਿਸ ਕਿਸਾਨੀ ਚ ਆ ਜੀ। ਛੋਟੇ ਦੇ ਡੰਗਰ ਚਾਰਦੇ ਰਹੇ, ਫਿਰ ਅਮ, ਸਮੇਂ ਦੇ ਨਾਲ ਅਮ, ਟਰੈਕਟਰ ਆਇਆ, ਫਿਰ ਸ- ਯੂਨੀਵਰਸਿਟੀ ਨਾਲ ਸਾਡਾ ਸੰਪਰਕ ਸੀ, ਲੁਧਿਆਣਾ ਯੂਨੀਵਰਸਿਟੀ, ਉੱਥੇ ਉਹ ਕੁਝ ਸਿੱਖਦੇ ਰਹੇ। ਫਿਰ ਇਹ ਪਾਸੇ ਆਰਗੈਨਿਕ ਖੇਤੀ, ਭਗਤਪੁਰ ਸਿੰਘ ਪਿੰਗਲਵਾੜਾ ਫਾਰਮ, ਆਰਗੈਨਿਕ ਫਾਰਮ ਧੀਰੇਕੋਟ, ਉੱਥੇ ਆਉਣ ਜਾਣ ਵਾ ਜੀ।
ਉੱਥੋਂ ਗਾਈਡੈਂਸ ਮਿਲਦੀ ਆ। ਮੈਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਰਿਹਾ ਵਾਂ ਜੀ, ਟੀਚਰ ਰਿਹਾ, ਤੇ ਬਾਅਦ ਦੇ ਵਿੱਚ ਮੈਂ ਰਿਟਾਇਰਮੈਂਟ ਤੋਂ ਬਾਅਦ ਇਹ ਕੰਮ, ਉੱਦਾਂ ਯੂਨੀਵਰਸਿਟੀ ਮੈਂ ਸ਼ੌਂਕ ਦੇ ਤੌਰ ਤੇ ਛੁੱਟੀ ਲੈ ਕੇ ਤੇ ਮੇਲਾ ਜ਼ਰੂਰ ਵੇਖਣ ਜਾਂਦਾ ਹੁੰਦਾ, ਹਰ ਕਿਸਾਨ ਮੇਲਾ, ਤੇ ਇਹ ਖੇਤੀ ਮੇਰਾ ਸ਼ੌਂਕ ਹੈ ਜੀ।
ਸੋ ਕਿੰਨੇ ਕੁ ਸਾਲਾਂ ਦੇ ਤੁਸੀਂ ਆ ਕੀ ਹਲਦੀ ਉਗਾ ਰਹੇ ਹੋ?
ਦੋ ਹਜ਼ਾਰ ਅੱਠ ਤੋਂ ਜੀ।
Agriculture in Punjab needs an alternative, so the family chose turmeric and other ingredients to produce.
Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਸਾਲ 'ਚ ਦੋ ਵਾਰੀ ਮੇਲਾ ਹੁੰਦਾ ਜੀ, ਇੱਕ ਸਤੰਬਰ 'ਚ ਤੇ ਇੱਕ ਮਾਰਚ ਵਿੱਚ। ਮਾਰਚ ਮਹੀਨੇ ਵਿੱਚ ਅਸੀਂ ਆਪਣਾ ਪ੍ਰੋਡਕਟ ਉੱਥੇ ਟੇਬਲ ਬੁੱਕ ਕਰਾਇਆ ਦੋ ਹਜ਼ਾਰ ਨੌ 'ਚ ਜੀ, ਤੇ ਉਸ ਟਾਈਮ ਉਹ ਸਿਰਫ ਲੇਡੀਜ਼ ਵਾਸਤੇ ਗਰੁੱਪ ਹੁੰਦੇ ਸੀ, ਟੇਬਲ ਬੁੱਕ ਹੁੰਦੇ ਸੀ, ਤੇ ਇਹਨਾਂ ਦੇ ਨਾਂ self help, Majha self help group ਇਹਨਾਂ ਦੇ ਨਾਲ ਸੀ। ਫਿਰ ਸਾਨੂੰ ਇਹ ਹੈਗਾ ਸੀ ਵੀ ਕੋਈ ਬਹੁਤਾ ਹੰਗਾਰਾ ਨਹੀਂ ਮਿਲੂਗਾ, ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ, ਤੇ ਚਾ ਸੰਭਾਲ ਲਿਆ ਤੇ ਬੜਾ ਸੋਹਣਾ ਹੰਗਾਰਾ ਮਿਲਿਆ, ਉਹ ਤੋਂ ਸਾਨੂੰ ਚੱਲ ਸੋ ਚੱਲ।
In two thousand eight, Sukhjinder Kaur and Karamjeet Singh took a bold step. They converted three acres of their land to turmeric, one of Punjab's first farmers to do so. Today, they cultivate seven and a half acres, harvesting turmeric that retains its natural oils. What they call Tel Wali Haldi, wholesome turmeric.
ਇਹ ਸਾਡੀ ਹਲਦੀ ਪਲਾਂਟਿੰਗ ਮਸ਼ੀਨ ਹੈ। ਇਹ ਸਪੈਸ਼ਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਕਨੀਕ ਦੇ ਨਾਲ ਬਣਾਈ ਹੈ। ਸਾਡੇ ਦੋਸਤ ਨੇ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਵਿੱਚ, ਉਹਨਾਂ ਨੇ ਸਾਡੇ ਲਈ ਇੱਕ ਬੈੱਡ ਦੇ ਉੱਤੇ ਤਿੰਨ ਰੋਸ ਲਾ ਕੇ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਹਲਦੀ ਨੂੰ ਉਗਾਉਣਾ, ਉਹ ਸਾਰਾ ਕੁਝ ਦੱਸਿਆ। ਇਹ ਕੁੱਕਰ ਹੈ, ਕੁੱਕਰ ਦੇ ਵਿੱਚ ਹਲਦੀ ਉਬਲ ਦਾ ਪ੍ਰੋਸੈਸ ਹੈਗਾ, ਉਹ ਭਾਫ ਇੱਥੇ ਬਣਦੀ ਹੈ। ਸਾਰਾ ਕੁਝ ਭਾਫ ਦਾ ਜਿਹੜਾ ਹੈਗਾ ਵਾ ਸਟੀਮ ਦੇ ਨਾਲ ਤਿਆਰ ਹੁੰਦਾ ਵਾ। ਅਸੀਂ ਪਾਣੀ ਦੇ ਵਿੱਚ ਨਹੀਂ ਉਬਾਲਦੇ। ਜਦੋਂ ਪਾਣੀ 'ਚ ਉਬਾਲਦੇ ਹਾਂ ਤੇ ਹਲਦੀ ਦੇ ਵਿੱਚੋਂ ਜ਼ਰੂਰੀ ਤੱਤ, ਤੇਲ ਤੇ ਹੋਰ ਜ਼ਰੂਰੀ ਚੀਜ਼ਾਂ ਨਿਕਲ ਜਾਂਦੀਆਂ ਨੇ, ਪਰ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਭਾਫ ਦੀ ਤਕਨੀਕ ਦੇ ਨਾਲ ਅਸੀਂ ਇਸ ਕੁੱਕਰ ਦੇ ਵਿੱਚ ਉਬਾਲਦੇ ਹਾਂ। ਉਬਾਲਣ ਤੋਂ ਬਾਅਦ ਵਿੱਚ ਇਹਦੀ ਸਨ ਡਰਾਈਂਗ ਕਰੀਦੀ ਆ। ਹੋਲ ਟਰਮਰਿਕ ਫਿੰਗਰ ਜਾਂ ਬਲਬ, ਉਹ ਸਾਰੇ ਦੀ ਸਨ ਡਰਾਈਂਗ ਕਰੀਦੀ ਆ, ਜਿਹਦੇ ਕਰਕੇ ਉਹਦੇ ਕੁਦਰਤੀ ਤੁੱਤ ਤੱਤ ਤੇ ਕੁਦਰਤੀ ਤਰੀਕਾ ਸਾਰਾ ਉਹ ਪੁਰਾਣਾ ਰਵਾਇਤੀ ਰਹਿੰਦਾ। ਤੇ ਛੱਤ ਦੇ ਵਿੱਚ ਸੁੱਕਣ ਤੋਂ ਬਾਅਦ ਵਿੱਚ ਉਹ ਜਿਹੜੀ ਹੈਗੀ ਆ ਸਾਰੀ ਚੇਨ ਕੁੱਪੀ ਦੇ ਨਾਲ ਸਾਰਾ ਪ੍ਰੋਸੈਸ ਚੱਲਦਾ ਹੈ। ਇਹ ਇੰਨਾ ਕੁ ਕੰਮ ਜਿਹੜਾ ਹੈਗਾ ਵਾ ਉਹ ਅਸੀਂ ਕੀਤਾ। ਉਸ ਤੋਂ ਬਾਅਦ ਵਿੱਚ ਫਿਰ ਬਾਹਰ ਜਿਹੜੀ ਮਸ਼ੀਨ ਆ ਤੁਹਾਨੂੰ ਦਿਖਾਲੀ ਹੈ, ਉਹਦੇ ਵਿੱਚੋਂ ਹੀ ਇਹਦੀ ਪਾਲਸ਼ਿੰਗ ਕਰੀਦੀ ਹੈ। ਪਾਲਸ਼ਿੰਗ ਦਾ ਮਤਲਬ ਕਿ ਜੋ ਮਿੱਟੀ ਘੱਟਾ ਤੇ ਛਿੱਲ ਆ ਉਹ ਲੱਥ ਜਾਂਦੀ ਆ। ਉਹਦੇ ਨਾਲ ਹਲਦੀ ਦੀ ਕੁਆਲਿਟੀ ਵੀ ਵਧੀਆ ਬਣਦੀ ਆ ਤੇ ਉਹ ਕਾਲਾਪਨ ਵਿੱਚ ਨਹੀਂ ਰਹਿੰਦਾ। ਪਾਲਸ਼ਿੰਗ ਕਰਨ ਤੋਂ ਬਾਅਦ ਵਿੱਚ ਉਹਨੂੰ ਹੱਥਾਂ ਨਾਲ ਚੁਣੀ ਦਾ, ਚੁਣਨ ਤੋਂ ਬਾਅਦ ਵਿੱਚ ਮਿੱਟੀ ਵਗੈਰਾ ਕੱਢੀ ਦੀ ਆ। ਫਿਰ ਅਗਲੇ ਬੰਨੇ ਇਸ ਚੱਕੀ ਦੇ ਵਿੱਚ ਇਹਨੂੰ ਪੀਸਦੇ ਆ। ਇਹ ਸਾਰਾ ਜਿਹੜਾ ਹੈਗਾ ਵਾ ਇੱਕ ਛੋਟੀ ਜਿਹੀ ਚੱਕੀ ਆ ਜਿਹਦੇ ਵਿੱਚ ਇਹਦੀ ਪਸਾਈ ਹੁੰਦੀ ਆ। ਇਹ ਡਿੱਗਰ ਆ, ਇਹਦੇ ਨਾਲ ਹਲਦੀ ਦੀ ਪਟਾਈ ਹੁੰਦੀ ਆ। ਇਹਦੇ ਵਿੱਚ ਹਲਦੀ ਨੂੰ ਪਹਿਲਾਂ ਪੁੱਟਣਾ ਹੁੰਦਾ, ਪੁੱਟਣ ਤੋਂ ਬਾਅਦ ਵਿੱਚ ਵੱਖਰੇ ਵੱਖਰੇ ਗੁੱਛਿਆਂ ਦੇ ਵਿੱਚੋਂ ਤੋੜਨਾ ਹੁੰਦਾ ਵਾ। ਇਸ ਮਸ਼ੀਨ ਦੇ ਵਿੱਚ ਧੁੱਪਦੀ ਆ। ਜਦੋਂ ਅਸੀਂ ਇਹ ਮਸ਼ੀਨ ਦੇ ਵਿੱਚ ਧੋਨੇ ਆ ਤੇ ਪਹਿਲਾਂ ਤੇ ਇਹਦੇ ਵਿੱਚੋਂ ਦੋ ਕੰਮ ਲਈਦੇ ਆ, ਪਾਣੀ ਪਾ ਕੇ ਤੇ ਉਹ ਜਿਹੜੀ ਮਿੱਟੀ ਆ ਉਹ ਸਾਰੀ ਨਿਕਲ ਜਾਂਦੀ ਆ। ਔਰ ਉਸ ਤੋਂ ਬਾਅਦ ਵਿੱਚ ਜਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਹਲਦੀ ਨੂੰ ਛਿੱਲ ਲਾਉਣੀ ਹੁੰਦੀ ਆ ਤੇ ਸੁੱਕਣ ਤੋਂ ਬਾਅਦ ਵਿੱਚ ਇਹਦੀ ਛਿੱਲ ਆ ਉਹ ਇਸ ਮਸ਼ੀਨ ਦੇ ਵਿੱਚ ਪਾ ਕੇ ਲਾ ਦਈਦੀ ਹੈ। ਮਲਟੀ ਫੰਕਸ਼ਨਿੰਗ ਮਸ਼ੀਨ ਆ।
The impact of their work is visible. Their own land, their own effort, and the rewards are real.
ਹਲਦੀ ਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ। ਇਹਦੇ ਵਿੱਚ ਲਗਭਗ ਚਾਰ ਸੌ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਕਿਉਰ ਕਰਨ ਦੇ ਗੁਣ ਹੁੰਦੇ ਨੇ। ਆਪਾਂ ਕਿਸੇ ਕਿਸੇ ਵੀ ਬਿਮਾਰੀ ਦੇ ਲਈ ਕੋਈ ਸਿੰਪਟਮ ਆਉਂਦੇ ਆ ਤੇ ਸਿੰਪਟਮ ਦੇ ਲਈ ਡਾਕਟਰ ਕੋਲ ਚੈੱਕਅਪ ਕਰਾਉਣੇ ਆ ਕਿਸੇ ਵੀ ਲੈਬ ਤੋਂ, ਤਾਂ ਫਿਰ ਉਹਦੀ ਦਵਾਈ ਚੱਲਦੀ ਆ। ਪਰ ਅਸੀਂ ਦੇਖਦੇ ਹਾਂ ਕਿ ਜਦੋਂ ਹਲਦੀ ਦੇ ਆਪਾਂ ਸਬਜ਼ੀ ਦੇ ਨਾਲ ਨਾਲ ਦੁੱਧ ਦੇ 'ਚ ਪਾ ਕੇ ਪੀਏ ਜਾਂ ਪਾਣੀ 'ਚ ਪਾ ਕੇ ਪੀਏ, ਉਸ ਸਿਸਟਮ ਦੇ ਨਾਲ ਸਾਡੇ ਸਰੀਰ ਦਾ ਸਕੈਨ ਹੋ ਜਾਂਦਾ ਵਾ। ਸਾਡਾ ਸਰੀਰ ਜਿਹੜਾ ਹੈਗਾ ਵਾ ਉਹ ਉਹਦੇ ਵਿੱਚ ਆਟੋਮੈਟਿਕਲੀ ਕੁਦਰਤੀ ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦੀ ਆ ਹਲਦੀ। ਕਈ ਇਹੋ ਜਿਹੀਆਂ ਬਿਮਾਰੀਆਂ ਹੈਗੀਆਂ ਨੇ ਜਿਹੜਾ ਲੈਬੋਰਟਰੀ ਤੇ ਕੈਚ ਨਹੀਂ ਕਰਦੀ, ਪਰ ਹਲਦੀ ਆਟੋਮੈਟਿਕਲੀ ਉਹਨਾਂ ਨੂੰ ਖੂਨ ਨੂੰ ਸਾਫ਼ ਕਰਕੇ ਤੇ ਉਹ ਬਿਮਾਰੀਆਂ ਸ਼ੁਰੂ ਹੋਣ ਦੀ ਜੜ ਫੜ ਕੇ ਉਹਨੂੰ ਉਸੇ ਤਰੀਕੇ ਦੇ ਨਾਲ ਠੀਕ ਕਰ ਦਿੰਦੀ ਹੈ।
Turmeric is sorted and packed. So are jaggery, honey, and vinegar. Orders are prepared for retail, wholesale, and shipping.
ਸਾਡੇ ਕੋਲ ਹਲਦੀ ਜਿਹੜੀ ਆ ਉਹਦੀ ਖੇਤੀ ਕਣਕ ਝੋਨੇ ਨਾਲੋਂ ਲਗਭਗ ਦੂਣਾ ਮੁਨਾਫਾ ਦਿੰਦੀ ਆ। ਸ਼ਰਤ ਇਹ ਆ ਕਿ ਜੇ ਉਹਦੀ ਮਾਰਕੀਟਿੰਗ ਆਪ ਕੀਤੀ ਜਾਵੇ। ਮਾਰਕੀਟਿੰਗ ਦੀਆਂ ਸਮੱਸਿਆਵਾਂ ਦੇ ਵਿੱਚ ਆਉਂਦਾ ਹੈ ਕਿ ਸਾਡੇ ਹੁਣ ਇਸ ਖੇਤਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਸਾਡੇ ਵੱਲ ਵੇਖ ਕੇ ਜਾਂ ਅਸੀਂ ਹੋਰਾਂ ਕਿਸਾਨਾਂ ਵੱਲ ਵੇਖ ਕੇ ਕੁਝ ਨਾ ਕੁਝ ਸਿੱਖਿਆ ਤੇ ਆਪਣੀ ਮਾਰਕੀਟਿੰਗ ਨੂੰ ਸੁਧਾਰਿਆ, ਪਰ ਉਹ ਮੌਕਾ ਪ੍ਰਸਤ ਲੋਕ ਆ ਜਾਂਦੇ ਆ। ਉਹ ਮੌਕਾ ਪ੍ਰਸਤ ਬਾਜ਼ਾਰੋਂ ਚੀਜ਼ਾਂ ਉਹੀ ਖਰੀਦਦੇ ਆ ਤੇ ਕਿਸਾਨਾਂ ਦੇ ਨਾਂ ਦੇ ਉੱਤੇ ਵੇਚਦੇ ਆ ਕਿ ਅਸੀਂ ਆਪ ਉਗਾਈਆਂ। ਉਹ ਇੱਕ ਵੱਡੀ ਸਮੱਸਿਆ ਆ ਜਾਂਦੀ ਹੈ, ਉਹ ਘੱਟ ਰੇਟ ਦੇ ਉੱਤੇ ਮਿਲਾਵਟੀ ਚੀਜ਼ਾਂ ਵੇਚ ਦਿੰਦੇ ਆ। ਇੱਕ ਸਾਡੇ ਨਾਲ ਸੰਪਰਕ ਆਉਂਦਾ। ਤੇ ਦੂਜੀ ਗੱਲ ਹੈ ਕਿ ਸਾਡੇ ਵਿੱਚ ਨਾ ਲੇਬਰ ਦੀ ਸਮੱਸਿਆ ਆਉਂਦੀ ਆ। ਸਾਡੀ ਸਾਨੂੰ ਬੂਸਟ ਕਰਨ ਦੇ ਲਈ, ਸਾਡੇ ਇਹਦਾ ਮੈਕਨਾਈਜ਼ ਕਰਨ ਦੇ ਲਈ ਇਨਵੈਸਟਮੈਂਟ ਦੀ ਪ੍ਰੋਬਲਮ ਆਉਂਦੀ ਆ। ਤੇ ਹੋਰ ਹੈ ਕਿ ਇਹ ਇੱਕ ਰਿਸਕ ਟੇਕਿੰਗ ਫੈਕਟਰ ਆ ਜਿਹਨੂੰ ਸਮਾਂ ਪਾ ਕੇ ਸਾਨੂੰ ਸਮਝਣਾ ਪਿਆ ਤੇ ਜਿਹਦੇ ਵਿੱਚੋਂ ਅਸੀਂ ਇਸ ਵੇਲੇ ਲਗਭਗ ਠੀਕ ਹੋ ਗਏ ਹਾਂ।
ਅੱਜ ਕੱਲ੍ਹ ਦੁਨੀਆ ਜੇ ਟੂਥਪੇਸਟ ਲੈਣੀ ਹੋਵੇ, ਉਹ ਆਨਲਾਈਨ ਲੈਂਦੀ ਹੈ, ਠੀਕ ਹੈ ਨਾ?
ਜੀ।
ਤੁਸੀਂ ਆਪਣੀ ਟਰਮਰਿਕ, ਆਪਣੀ ਹਲਦੀ, ਉਸ ਨੂੰ ਮੁੱਖ ਰੱਖ ਕੇ ਕਿਸ ਤਰ੍ਹਾਂ ਵੇਚੋ?
ਇੱਕ ਤੇ ਅਸੀਂ ਪਹਿਲਾਂ ਹੀ ਵੇਚਣਾ ਸ਼ੁਰੂ ਕਰ ਦਿੱਤਾ WhatsApp marketing ਰਾਹੀਂ, ਤੇ ਦੂਸਰਾ ਅਸੀਂ ਇਸ ਕੰਮ ਦੇ ਲਈ ਇੱਕ ਵੈਬਸਾਈਟ ਬਣਾ ਰਹੇ ਹਾਂ। ਆਨਲਾਈਨ ਪੋਰਟਲ O N D C ਹੈਗਾ, ਉਹਦੇ ਉੱਤੇ ਵੀ ਸਾਡੀਆਂ ਚੀਜ਼ਾਂ, ਸਾਡੀਆਂ ਸ਼ਹਿਦ, ਹਲਦੀ, ਕੱਚੀ ਹਲਦੀ, ਹਲਦੀ ਦਾ ਅਚਾਰ ਤੇ ਵੱਖ-ਵੱਖ ਤਰ੍ਹਾਂ ਦੇ ਸ਼ਹਿਦ, ਗੁੜ, ਸ਼ੱਕਰ, ਇਹ ਸਾਰਾ ਕੁਝ ਅਸੀਂ ਲਿਸਟ ਕਰ ਦਿੱਤਾ ਔਰ ਇਹ ਥੋੜ੍ਹੇ ਦਿਨਾਂ ਤੱਕ ਮਿਲਣਾ ਸ਼ੁਰੂ ਹੋ ਜਾਊਗਾ। ਅਸੀਂ ਸਿੱਖਦੇ ਸਿੱਖਦੇ ਇੱਥੋਂ ਤੱਕ ਪਹੁੰਚੇ ਹਾਂ, ਅੱਗੇ ਵੀ ਅਸੀਂ ਸਿੱਖ ਸਿੱਖ ਕੇ ਸਾਰਾ ਕੁਝ ਕਰਨਾ ਚਾਹਾਂਗੇ ਤੇ ਜੇ ਕੋਈ ਸਾਡਾ ਹੱਥ ਫੜੂਗਾ ਤੇ ਹੋ ਸਕਦਾ ਕਿ ਅਸੀਂ ਇਹ ਤੋਂ ਬਹੁਤ ਜ਼ਿਆਦਾ ਅੱਗੇ ਵਧੀਏ।
The family has built an enterprise. No middlemen, no additives, just pure farm-grown products. The family refused to believe that they must rely on big companies to sell their non-wheat, non-rice crops.
ਸੋ ਇਸ ਪਰਿਵਾਰ ਨੇ ਸਾਨੂੰ ਜੋ ਦੱਸਿਆ ਹੈ ਆਪਣੀ ਕਹਾਣੀ ਰਾਹੀਂ, ਇਹ ਕਹਾਣੀ ਤੁਹਾਡੇ ਘਰ ਘਰ ਵਿੱਚ ਵੀ ਹੋਵੇ ਕਿ ਜੇ ਤੁਹਾਡਾ ਇੱਕ ਬੇਟਾ ਕਿਸਾਨ ਬਣ ਸਕਦਾ ਹੈ ਤੇ ਦੂਸਰਿਆਂ ਨੇ ਕੁਝ ਹੋਰ ਕਿੱਤਾ ਰੱਖਣਾ ਹੈ, ਤੁਸੀਂ ਉਸ ਪਾਸੇ ਹੀ ਤੁਰੋ। ਤੁਸੀਂ ਆਪਣੇ ਇੱਕ ਏਕੜ ਵੇਚ ਕੇ ਕੈਨੇਡਾ ਜਾਣ ਦੀ ਥਾਂ ਤੁਸੀਂ ਇੱਕ ਏਕੜ ਸਗੋਂ ਠੇਕੇ ਤੇ ਲਾਓ, ਪਰ ਕਿਸਾਨੀ ਨਾ ਬੰਦ ਕਰੋ, ਕਿਉਂਕਿ ਇਹਨਾਂ ਨੇ ਆਪ ਵਿਖਾਇਆ ਹੈ ਆਪਣੇ ਸੱਤ ਏਕੜਾਂ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਅੱਜ ਇੰਨੀ ਡਾਈਵਰਸਿਫਿਕੇਸ਼ਨ, ਮਤਲਬ ਕਿ ਬਹੁਤ ਰੁੱਤੀ, ਬਹੁਤ ਖੇਤਾਂ ਵਿੱਚੋਂ ਉਹਨਾਂ ਨੇ ਜ਼ਮੀਨ 'ਚ ਕੁਝ ਕੱਢ ਰਹੇ ਨੇ, ਪੱਖੀਆਂ ਤੋਂ ਸ਼ਹਿਦ ਸ਼ਹਿਦ ਕੱਢ ਰਹੇ ਨੇ, ਸਿਰਕਾ ਵੀ ਕੱਢ ਰਹੇ ਨੇ। ਇੰਨੀ ਡਾਈਵਰਸਿਫਿਕੇਸ਼ਨ ਇੱਕ ਸੱਤ ਏਕੜ ਦੇ ਜ਼ਮੀਨ ਦੇ ਪਰਿਵਾਰ ਨੇ ਵਿਖਾਈ ਹੈ। ਉਹਨਾਂ ਦੇ ਪਰਿਵਾਰ ਇੱਕ ਪਰਿਵਾਰ ਪੜ੍ਹਾਈ ਦਾ ਹੈ, ਮਾਤਾ ਟੀਚਰ ਸੀ, ਪਿਤਾ ਜੀ ਵੀ ਟੀਚਰ ਸਨ, ਵੀਰ ਜੀ ਵੀ ਟੀਚਰ ਸਨ, ਪਰ ਇਹਨਾਂ ਨੇ ਵਾਪਸ ਜ਼ਮੀਨ ਵੱਲ ਵੇਖਿਆ ਹੈ, ਕਿਉਂਕਿ ਜਿਸ ਦੇਸ਼, ਜਿਸ ਰਾਜੇ ਵਿੱਚ, ਜਿਸ ਸੂਬੇ ਵਿੱਚ ਪਚੱਤਰ ਪਰਸੈਂਟ ਲੋਕ ਅਜੇ ਵੀ ਰੂਰਲ ਨੇ, ਉਹ ਕਿਉਂ, ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ farming is a sunset industry? ਪਹਿਲਾਂ ਇੰਡਸਟਰੀ ਬਣਾਓ, ਇਹ ਸਨਰਾਈਜ਼ ਇੰਡਸਟਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
Now, Majha Food is looking to expand. With more investment and support, they can increase productivity, reach more markets, and encourage more farmers to switch to sustainable crops. If Punjab wants to thrive again in agriculture, we must think beyond wheat and rice.